ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਅੱਜ ਆਪਾਂ ਸ੍ਰੀ ਗੁਰੂ ਰਾਮਦਾਸ ਜੀ ਦੇ ਸਾਹਿਬਜ਼ਾਦਿਆਂ ਬਾਰੇ ਸੰਖੇਪ 'ਚ ਸਾਂਝ ਪਾਉਂਦੇ ਹਾਂ ਜੀ ਕਿ ਸ੍ਰੀ ਗੁਰੂ ਰਾਮਦਾਸ ਜੀ ਦੇ ਕਿੰਨੇ ਸੁਪੁੱਤਰ ਸਨ ਅਤੇ ਉਹਨਾਂ ਵਿੱਚੋਂ ਕਿਸ ਨੂੰ ਗੁਰਗੱਦੀ ਪ੍ਰਾਪਤ ਹੋਈ ਤੇ ਕਿਉਂ ਹੋਈ। ਆਓ ਆਪਾਂ ਸੰਖੇਪ 'ਚ ਇਸ ਵੀਡੀਓ ਵਿੱਚ ਸਾਂਝ ਪਾਉਂਦੇ ਹਾਂ ਜੀ। ਸ੍ਰੀ ਗੁਰੂ ਰਾਮਦਾਸ ਜੀ ਦੇ ਘਰ ਮਾਤਾ ਭਾਨੀ ਜੀ ਦੇ ਕੁੱਖੋਂ ਤਿੰਨ ਸਾਹਿਬਜ਼ਾਦਿਆਂ ਦਾ ਜਨਮ ਹੋਇਆ। ਸਭ ਤੋਂ ਵੱਡਾ ਪ੍ਰਿਥੀ ਚੰਦ, ਉਸ ਤੋਂ ਛੋਟੇ ਬਾਬਾ ਮਹਾਂਦੇਵ ਜੀ ਤੇ ਸਭ ਤੋਂ ਛੋਟੇ ਗੁਰੂ ਸ੍ਰੀ ਅਰਜਨ ਦੇਵ ਜੀ ਸਨ। ਪ੍ਰਿਥੀ ਚੰਦ ਮਨ ਦਾ ਬੜਾ ਖੋਟਾ ਸੀ। ਉਹ ਬੜਾ ਚਲਾਕ ਤੇ ਚਤੁਰ ਆਦਮੀ ਸੀ। ਸੰਸਾਰਿਕ ਕੰਮਾਂ ਕਾਰਾਂ ਦੇ ਪੱਖੋਂ ਉਹ ਬੜਾ ਸਿਆਣਾ ਤੇ ਤੇਜ਼ ਸੀ। ਪਿਤਾ ਗੁਰੂ ਰਾਮਦਾਸ ਜੀ ਦੇ ਗੁਰਗੱਦੀ ਤੇ ਬਿਰਾਜਮਾਨ ਹੋਣ ਤੋਂ ਬਾਅਦ ਗੁਰੂ ਘਰ ਦਾ ਹਰ ਪ੍ਰਕਾਰ ਦਾ ਲੈਣ ਦੇਣ ਅਤੇ ਹਿਸਾਬ ਕਿਤਾਬ ਉਹੀ ਸਭ ਤੋਂ ਜ਼ਿਆਦਾ ਕਰਦਾ ਸੀ। ਸ਼ਰਧਾਲੂਆਂ ਵੱਲੋਂ ਆਈਆਂ ਭੇਟਾਵਾਂ ਦੀ ਸਾਂਭ ਸੰਭਾਲ, ਮਸੰਦਾਂ ਰਾਹੀਂ ਆਈ ਮਾਇਆ ਦਾ ਰੱਖ ਰਖਾਵ, ਗੁਰੂ ਕੇ ਲੰਗਰ ਦਾ ਪ੍ਰਬੰਧ, ਇਮਾਰਤਾਂ ਲਈ ਆਏ ਸਾਜ਼ੋ ਸਮਾਨ ਅਤੇ ਖਰਚ ਹੋਏ ਪੈਸੇ ਦਾ ਹਿਸਾਬ ਕਿਤਾਬ ਸਭ ਪ੍ਰਿਥੀ ਚੰਦ ਦੇਖਦਾ ਸੀ। ਇਸ ਤਰ੍ਹਾਂ ਹਰ ਪ੍ਰਕਾਰ ਦੇ ਮੁੱਖ ਕੰਮਾਂ ਦਾ ਪ੍ਰਬੰਧਕ ਹੋਣ ਕਰਕੇ ਸਭ ਸੰਗਤਾਂ ਵਿੱਚ ਉਸ ਦਾ ਚੰਗਾ ਰੁਤਬਾ ਅਤੇ ਆਦਰ ਸਤਿਕਾਰ ਸੀ। ਸਾਰੇ ਪੈਸੇ ਟਕੇ ਦਾ ਪ੍ਰਬੰਧ ਹੋਣ ਕਰਕੇ ਉਹ ਆਪਣੇ ਲਈ ਕੁਝ ਵੱਖਰੇ ਪੈਸੇ ਵੀ ਜੋੜੀ ਜਾਂਦਾ ਸੀ ਕਿ ਉਹ ਵੱਡੇ ਹਾਕਮਾਂ ਨਵਾਬਾਂ ਨਾਲ ਆਪਣੀ ਮਿੱਤਰਤਾ ਵੀ ਬਣਾ ਕੇ ਰੱਖ ਰਿਹਾ ਸੀ, ਤਾਂ ਕਿ ਲੋੜ ਪੈਣ ਤੇ ਗੁਰਗੱਦੀ ਦੀ ਪ੍ਰਾਪਤੀ ਲਈ ਉਹਨਾਂ ਦੀ ਮਦਦ ਲੈ ਸਕੇ। ਪ੍ਰਿਥੀ ਚੰਦ ਗੁਰੂ ਘਰ ਦੀ ਸੇਵਾ ਸੰਭਾਲ ਦਾ ਇਹ ਕੰਮ ਕਾਰ ਕਿਸੇ ਖਾਸ ਮਕਸਦ ਦੀ ਪ੍ਰਾਪਤੀ ਲਈ ਕਰਦਾ ਸੀ। ਉਹ ਸਮਝਦਾ ਸੀ ਕਿ ਗੁਰੂ ਨਾਨਕ ਦੇਵ ਜੀ ਦੀ ਸੇਵਾ ਕਰਕੇ ਹੀ ਭਾਈ ਲਹਿਣਾ ਜੀ ਨੇ ਗੁਰਗੱਦੀ ਪ੍ਰਾਪਤ ਕੀਤੀ ਸੀ। ਫਿਰ ਤੀਜੇ ਪਾਤਸ਼ਾਹ ਨੇ ਵੀ ਦੂਜੇ ਗੁਰੂ ਸਾਹਿਬ ਜੀ ਦੀ ਸੇਵਾ ਦੁਆਰਾ ਹੀ ਇਹ ਇਲਾਹੀ ਬਖਸ਼ਿਸ਼ ਪ੍ਰਾਪਤ ਕੀਤੀ ਸੀ ਅਤੇ ਮੇਰੇ ਗੁਰੂ ਪਿਤਾ ਜੀ ਨੇ ਵੀ ਤੀਜੇ ਗੁਰੂ ਜੀ ਦੀ ਸੇਵਾ ਦੁਆਰਾ ਹੀ ਉਹਨਾਂ ਦਾ ਮਨ ਜਿੱਤ ਕੇ ਗੁਰਗੱਦੀ ਦੀ ਇਸ ਬਖਸ਼ਿਸ਼ ਨੂੰ ਪ੍ਰਾਪਤ ਕੀਤਾ ਹੈ। ਇਸ ਪ੍ਰਕਾਰ ਪ੍ਰਿਥੀ ਮਨ ਵਿੱਚ ਲਾਲਚ ਰੱਖ ਕੇ ਸੇਵਾ ਕਰਿਆ ਕਰਦਾ ਸੀ ਕਿ ਜੇ ਮੈਂ ਵੀ ਗੁਰੂ ਘਰ ਦੀ ਦਿਨ ਰਾਤ ਸੇਵਾ ਕਰਾਂਗਾ ਤਾਂ ਗੁਰੂ ਪਿਤਾ ਜੀ ਮੈਨੂੰ ਹੀ ਗੁਰਗੱਦੀ ਦੇਵੇਗਾ। ਪ੍ਰਿਥੀ ਚੰਦ ਗੁਰੂ ਘਰ ਦਾ ਖਾਸ ਪ੍ਰਬੰਧ ਪ੍ਰਬੰਧਕ ਅਤੇ ਗੁਰੂ ਸਾਹਿਬ ਜੀ ਦਾ ਵੱਡਾ ਸੁਪੁੱਤਰ ਹੋਣ ਕਰਕੇ ਆਪਣੇ ਆਪ ਨੂੰ ਗੁਰਗੱਦੀ ਦਾ ਖਾਸ ਹੱਕਦਾਰ ਸਮਝਦਾ ਸੀ। ਪਰ ਉਸ ਦੇ ਮਨ ਵਿੱਚ ਇਹ ਡਰ ਸੀ ਕਿ ਉਸ ਦਾ ਛੋਟਾ ਭਰਾ ਸ੍ਰੀ ਅਰਜਨ ਦੇਵ ਜੀ ਬੜਾ ਸੰਤ ਸੁਭਾਅ ਅਤੇ ਸੇਵਾ ਭਾਵਨਾ ਵਾਲਾ ਹੈ, ਕਿਤੇ ਪਿਤਾ ਗੁਰੂ ਜੀ ਉਹਨਾਂ ਨੂੰ ਗੁਰਗੱਦੀ ਨਾ ਦੇ ਦੇਣ। ਇਸ ਲਈ ਉਹ ਸ੍ਰੀ ਅਰਜਨ ਦੇਵ ਜੀ ਦੇ ਨਾਲ ਬੜੀ ਈਰਖਾ ਕਰਿਆ ਕਰਦਾ ਸੀ, ਬੜੀ ਤ੍ਰਿਸ਼ਨਾ ਕਰਦਾ ਸੀ ਅਤੇ ਉਹਨਾਂ ਦੀ ਬੇਇੱਜ਼ਤੀ ਕਰਨ ਵਾਸਤੇ ਤਿਆਰ ਰਹਿੰਦਾ ਸੀ। ਪਰ ਪ੍ਰਿਥ ਪਰ ਪ੍ਰਿਥੀ ਚੰਦ ਇਸ ਗੂੜ੍ਹ ਰਮਜ਼ ਨੂੰ ਨਹੀਂ ਸੀ ਜਾਣਦਾ ਕਿ ਗੁਰਗੱਦੀ ਦੀ ਇਹ ਇਲਾਹੀ ਬਖਸ਼ਿਸ਼ ਤਾਂ ਉਹਨਾਂ ਨੂੰ ਹੀ ਪ੍ਰਾਪਤ ਹੋਈ ਹੈ ਜਿਨ੍ਹਾਂ ਆਪਣੇ ਅੰਦਰੋਂ ਹਉਮੈ, ਹੰਕਾਰ, ਮੋਹ, ਲੋਭ, ਕਾਮ ਵਾਸ਼ਨਾ ਤੋਂ ਤਿਆਗ ਕੀਤਾ ਹੈ ਅਤੇ ਪੂਰੀ ਤਰ੍ਹਾਂ ਨਿਸ਼ਕਾਮ ਹੋ ਕੇ ਸੇਵਾ ਕੀਤੀ ਹੈ। ਉਹ ਇਸ ਗੱਲ ਤੋਂ ਅਚੇਤ ਸੀ ਕਿ ਦੂਜੇ, ਤੀਜੇ ਜਾਂ ਚੌਥੇ ਗੁਰੂ ਸਾਹਿਬ ਜੀ ਨੇ ਗੁਰਗੱਦੀ ਪ੍ਰਾਪਤੀ ਦੇ ਲਾਲਚ ਨਾਲ ਸੇਵਾ ਨਹੀਂ ਸੀ ਕੀਤੀ। ਉਹਨਾਂ ਦਾ ਸੇਵਾ ਕਰਨ ਦਾ ਤਾਂ ਇੱਕੋ ਇੱਕ ਮਨੋਰਥ ਸੀ ਕਿ ਸੇਵਾ ਸਿਮਰਨ ਦੁਆਰਾ ਗੁਰੂ ਦੀਆਂ ਬਖਸ਼ਿਸ਼ਾਂ ਨੂੰ ਪ੍ਰਾਪਤ ਕੀਤਾ ਜਾਵੇ ਤੇ ਆਪਣੇ ਆਪ ਨੂੰ ਸੰਸਾਰਿਕ ਔਗੁਣਾਂ ਵਿਕਾਰਾਂ ਤੋਂ ਉੱਪਰ ਉੱਠ ਕੇ ਪ੍ਰਭੂ ਭਗਤੀ ਵਿੱਚ ਲੀਨ ਹੋ ਸਕੇ, ਇਸ ਮਨੁੱਖਾ ਜਨਮ ਨੂੰ ਸਫਲਾ ਕੀਤਾ ਜਾਵੇ। ਉਸ ਨੂੰ ਇਹ ਸਮਝ ਨਹੀਂ ਸੀ ਕਿ ਗੁਰਗੱਦੀ ਕਿਸੇ ਦੀ ਨਿੱਜੀ ਜਾਇਦਾਦ ਨਹੀਂ ਹੈ। ਇਸ ਉੱਪਰ ਤਾਂ ਉਹ ਹੀ ਬਿਰਾਜਮਾਨ ਹੋ ਸਕਦਾ ਹੈ ਜੋ ਇਸ ਦੇ ਲਾਇਕ ਹੋਵੇ, ਜਿਸ ਨੂੰ ਅਕਾਲ ਪੁਰਖ ਨੇ ਕਿਰਪਾ ਕਰਕੇ ਖਾਸ ਗੁਣਾਂ ਨਾਲ ਨਿਵਾਜਿਆ ਹੋਵੇ ਤੇ ਪ੍ਰਭੂ ਦੀ ਬਖਸ਼ਿਸ਼ ਦਾ ਪਾਤਰ ਹੋਵੇ। ਇਸ ਅਗੰਮੀ ਗੁਰਗੱਦੀ ਦੀਆਂ ਜ਼ਿੰਮੇਦਾਰੀਆਂ ਇੰਨੀਆਂ ਮਹਾਨ ਤੇ ਵੱਡੀਆਂ ਸਨ ਕਿ ਇਹਨਾਂ ਨੂੰ ਕੋਈ ਆਮ ਪ੍ਰਿਥੀ ਚੰਦ ਵਰਗਾ ਹੰਕਾਰੀ ਤੇ ਲੋਭੀ ਆਦਮੀ ਨਿਭਾ ਵੀ ਨਹੀਂ ਸੀ ਸਕਦਾ। ਇਸ ਮਹਾਨ ਜ਼ਿੰਮੇਵਾਰੀ ਨੂੰ ਨਿਭਾਉਣ ਦੇ ਸਮਰੱਥ ਉਹ ਹੋ ਸਕਦਾ ਹੈ ਜੋ ਹਉਮੈ ਹੰਕਾਰ ਨੂੰ ਤਿਆਗ ਕੇ ਅਕਾਲ ਪੁਰਖ ਦਾ ਰੂਪ ਹੋ ਚੁੱਕਾ ਹੋਵੇ। ਸ੍ਰੀ ਗੁਰੂ ਰਾਮਦਾਸ ਜੀ ਦੇ ਦੂਜੇ ਸਾਹਿਬਜ਼ਾਦੇ ਬਾਬਾ ਮਹਾਂਦੇਵ ਜੀ ਸਨ, ਜੋ ਪ੍ਰਿਥੀ ਚੰਦ ਤੋਂ ਛੋਟੇ ਅਤੇ ਸ੍ਰੀ ਅਰਜਨ ਦੇਵ ਜੀ ਤੋਂ ਵੱਡੇ ਸਨ। ਉਹ ਬੜੇ ਮਸਤ ਸੁਭਾਅ ਦੇ ਮਾਲਕ ਸਨ। ਉਹ ਸੰਸਾਰ ਵੱਲੋਂ ਬਿਲਕੁਲ ਉਪਰਾਮ ਰਹਿੰਦੇ ਸਨ। ਕਿਸੇ ਵੀ ਸੰਸਾਰਿਕ ਕਾਰ ਵਿਹਾਰ ਵਿੱਚ ਜਾਂ ਗੁਰੂ ਘਰ ਦੀ ਸੇਵਾ ਵਿੱਚ ਉਹਨਾਂ ਦੀ ਕੋਈ ਦਿਲਚਸਪੀ ਨਹੀਂ ਸੀ। ਉਹ ਕਿਸੇ ਨਾਲ ਬੋਲਦੇ ਚਾਲਦੇ ਵੀ ਬਹੁਤ ਘੱਟ ਸਨ, ਸੋ ਉਹਨਾਂ ਵਿੱਚ ਉਹ ਗੁਣ ਵੀ ਨਹੀਂ ਸਨ ਜੋ ਗੁਰਗੱਦੀ ਦੀਆਂ ਮਹਾਨ ਜ਼ਿੰਮੇਵਾਰੀਆਂ ਨੂੰ ਨਿਭਾ ਸਕਣ ਜ਼ਰੂਰੀ ਸਨ ਤੇ ਇਸ ਗੱਲ ਨੂੰ ਬਾਬਾ ਮਹਾਂਦੇਵ ਜੀ ਆਪ ਵੀ ਚੰਗੀ ਤਰ੍ਹਾਂ ਸਮਝਦੇ ਸਨ। ਇਸ ਲਈ ਗੁਰਗੱਦੀ ਪ੍ਰਾਪਤੀ ਦਾ ਖਿਆਲ ਵੀ ਕਦੇ ਉਹਨਾਂ ਨੇ ਮਨ ਵਿੱਚ ਨਹੀਂ ਸੀ ਲਿਆਂਦਾ। ਸ੍ਰੀ ਗੁਰੂ ਰਾਮਦਾਸ ਜੀ ਦੇ ਤੀਜੇ ਸਾਹਿਬਜ਼ਾਦੇ ਸ੍ਰੀ ਅਰਜਨ ਦੇਵ ਜੀ ਵਿੱਚ ਪੂਰਨ ਗੁਰਸਿੱਖਾਂ ਵਾਲੇ ਸਾਰੇ ਦੈਵੀ ਗੁਣ ਮੌਜੂਦ ਸਨ। ਉਹ ਹਰ ਵੇਲੇ ਨਾਮ ਜਪਦੇ ਤੇ ਬੜੇ ਪ੍ਰੇਮ ਭਾਵਨਾ ਨਾਲ ਸੰਗਤ ਦੀ ਸੇਵਾ ਕਰਿਆ ਕਰਦੇ ਸਨ। ਉਹ ਇਹ ਸੇਵਾ ਕਿਸੇ ਲਾਲਚ ਜਾਂ ਦਿਖਾਵੇ ਲਈ ਨਹੀਂ ਕਰਦੇ ਸਨ, ਬਲਕਿ ਗੁਰੂ ਜੀ ਦੀ ਬਖਸ਼ਿਸ਼ ਪ੍ਰਾਪਤ ਕਰਕੇ ਮਨੁੱਖਾ ਜੀਵਨ ਨੂੰ ਸਫਲਾ ਕਰਨ ਲਈ ਕਰਦੇ ਸਨ। ਉਹਨਾਂ ਵਿੱਚ ਗੁਰੂ ਸਪੁੱਤਰ ਹੋਣ ਜਾਂ ਸੇਵਾ ਸਿਮਰਨ ਦਾ ਹੰਕਾਰ ਵੀ ਬਿਲਕੁਲ ਨਹੀਂ ਸੀ। ਉਹਨਾਂ ਦੀ ਬੋਲੀ ਵਿੱਚ ਬੜੀ ਮਿਠਾਸ ਤੇ ਸੁਭਾਅ ਵਿੱਚ ਬੜੀ ਸਹਿਣਸ਼ੀਲਤਾ ਸੀ। ਸਹਿਣਸ਼ੀਲਤਾ ਦੇ ਪੁੰਜ ਹੋਣ ਕਰਕੇ ਉਹ ਆਪਣੇ ਵੱਡੇ ਭਰਾ ਪ੍ਰਿਥੀ ਚੰਦ ਵੱਲੋਂ ਉਹਨਾਂ ਨਾਲ ਕੀਤੇ ਦੁਰਵਿਹਾਰ ਤੇ ਬੋਲੇ ਬੋਲ ਕਬੋਲਾਂ ਨੂੰ ਬਿਲਕੁਲ ਨਹੀਂ ਸਨ ਚਿਤਾਰਦੇ, ਸਗੋਂ ਬੜੇ ਪ੍ਰੇਮ ਤੇ ਸਹਿਣਸ਼ੀਲਤਾ ਨਾਲ ਸਹਾਰਦੇ ਸਨ। ਉਹ ਸ੍ਰੀ ਗੁਰੂ ਰਾਮਦਾਸ ਜੀ ਦੀ ਸੇਵਾ ਤੇ ਸਤਿਕਾਰ ਪਿਤਾ ਭਾਵਨਾ ਨਾਲ ਨਹੀਂ ਸੀ ਕਰਦੇ, ਬਲਕਿ ਗੁਰੂ ਨਾਨਕ ਦੇਵ ਜੀ ਦੀ ਚੌਥੀ ਇਲਾਹੀ ਜੋਤ ਦੇ ਅਤੇ ਪਰਮਾਤਮਾ ਦਾ ਰੂਪ ਸਮਝ ਕੇ ਕਰਦੇ ਸਨ। ਇਹਨਾਂ ਸਭ ਦੈਵੀ ਗੁਣਾਂ ਕਰਕੇ ਹੀ ਗੁਰੂ ਜੀ ਦੀ ਸਾਰੀ ਸੰਗਤ ਵੀ ਉਹਨਾਂ ਦਾ ਬੜਾ ਸਤਿਕਾਰ ਕਰਿਆ ਕਰਦੀ ਸੀ। ਪ੍ਰਿਥੀ ਚੰਦ ਇਹਨਾਂ ਗੱਲਾਂ ਕਰਕੇ ਉਹਨਾਂ ਨਾਲ ਚਿੜਦਾ ਸੀ ਅਤੇ ਹਰ ਵਕਤ ਡਰਦਾ ਸੀ ਕਿ ਕਿਤੇ ਪਿਤਾ ਗੁਰੂ ਜੀ ਉਹਨਾਂ ਦੇ ਦੈਵੀ ਗੁਣ ਤੇ ਰੂਹਾਨੀਅਤ ਦੇਖ ਕੇ ਉਹਨਾਂ ਨੂੰ ਗੁਰਗੱਦੀ ਨਾ ਦੇ ਦੇਣ। ਪਰ ਗੁਰੂ ਗੱਦੀ ਪ੍ਰਾਪਤ ਕਰਨ ਤੇ ਗੁਰੂ ਬਣਨ ਦੀ ਖਾਹਿਸ਼ ਤਾਂ ਗੁਰੂ ਅਰਜਨ ਦੇਵ ਜੀ ਦੇ ਮਨ ਦੇ ਕਦੇ ਨੇੜੇ ਵੀ ਨਹੀਂ ਸੀ ਆਈ। ਉਹ ਤਾਂ ਆਪਣੇ ਆਪ ਨੂੰ ਗੁਰੂ ਜੀ ਅਤੇ ਉਹਨਾਂ ਦੀ ਸੰਗਤ ਦਾ ਦਾਸ ਜਾਂ ਸੇਵਾ ਸਮਝਦੇ ਸਨ, ਸੇਵਕ ਸਮਝਦੇ ਸਨ। ਅਸਲ ਵਿੱਚ ਸ੍ਰੀ ਗੁਰੂ ਰਾਮਦਾਸ ਜੀ ਅਤੇ ਅਕਾਲ ਪੁਰਖ ਦੇ ਧੁਰੋਂ ਹੀ ਉਹਨਾਂ ਨੂੰ ਇਸ ਮਹਾਨ ਗੁਰਗੱਦੀ ਦੀ ਜ਼ਿੰਮੇਵਾਰੀ ਨਿਭਾਉਣ ਲਈ ਚੁਣ ਰੱਖਿਆ ਹੋਇਆ ਸੀ। ਇਹ ਗੱਲ ਸਾਨੂੰ ਤੀਜੇ ਪਾਤਸ਼ਾਹ ਸ੍ਰੀ ਗੁਰੂ ਅਮਰਦਾਸ ਜੀ ਦੇ ਉਹਨਾਂ ਭਵਿੱਖ ਬਚਨਾਂ ਤੋਂ ਵੀ ਸਪਸ਼ਟ ਹੋ ਜਾਂਦੀ ਹੈ, ਜਦੋਂ ਛੋਟੀ ਉਮਰ ਵਿੱਚ ਸ੍ਰੀ ਅਰਜਨ ਦੇਵ ਜੀ ਰਿੜ੍ਹਦੇ ਹੋਏ ਰੁੜ੍ਹਦੇ ਹੋਏ ਗੁਰੂ ਰਾਮਦਾਸ ਜੀ ਦੇ ਪਲੰਘ ਦਾ ਪਾਵਾ ਫੜ ਕੇ ਪਲੰਘ ਤੇ ਚੜ੍ਹਦੇ ਹੋਏ ਉਹਨਾਂ ਕੋਲ ਜਾਣ ਦੀ ਕੋਸ਼ਿਸ਼ ਕਰ ਰਹੇ ਸਨ। ਗੁਰੂ ਜੀ ਨੇ ਪੁੱਛਿਆ ਸੀ ਕਿ ਕੌਣ ਹੈ? ਤਾਂ ਮਾਤਾ ਭਾਨੀ ਜੀ ਨੇ ਜਵਾਬ ਦਿੱਤਾ ਸੀ, ਪਿਤਾ ਜੀ, ਤੁਹਾਡਾ ਦੋਹਿਤਾ ਹੈ। ਤਾਂ ਗੁਰੂ ਜੀ ਨੇ ਬਚਨ ਕੀਤੇ ਸਨ, ਦੋਹਿਤਾ ਬਾਣੀ ਕਾ ਬੋਹਿਤਾ। ਨਾਲ ਹੀ ਉਹਨਾਂ ਨੇ ਕਿਹਾ ਕਿ ਪੁੱਤਰਾ, ਅਜੇ ਤੇਰਾ ਇਸ ਗੱਦੀ ਉੱਤੇ ਬੈਠਣ ਦਾ ਸਮਾਂ ਨਹੀਂ ਆਇਆ। ਗੁਰੂ ਰਾਮਦਾਸ ਜੀ ਤਾਂ ਜਾਣਦੇ ਹੀ ਸਨ ਕਿ ਸ੍ਰੀ ਅਰਜਨ ਦੇਵ ਜੀ ਹੀ ਇਸ ਮਹਾਨ ਜ਼ਿੰਮੇਵਾਰੀ ਨੂੰ ਨਿਭਾਉਣ ਲਈ ਅਕਾਲ ਪੁਰਖ ਵੱਲੋਂ ਚੁਣੇ ਗਏ ਹਨ ਤੇ ਸਭ ਸੰਗਤਾਂ ਵੀ ਇਸ ਗੱਲ ਨੂੰ ਸਮਝਦੀਆਂ ਸਨ ਕਿ ਸ੍ਰੀ ਅਰਜਨ ਦੇਵ ਜੀ ਹੀ ਇਸ ਮਹਾਨ ਸੇਵਾ ਦੇ ਕਾਬਲ ਹਨ। ਪਰ ਪ੍ਰਿਥੀ ਚੰਦ ਇਸ ਅਗੰਮੀ ਸੱਚ ਨੂੰ ਸਮਝ ਨਾ ਸਕਿਆ ਤੇ ਆਪਣੇ ਆਪ ਨੂੰ ਗੁਰਗੱਦੀ ਦਾ ਹੱਕਦਾਰ ਸਮਝਦਾ ਹੋਇਆ ਇਸ ਨੂੰ ਪ੍ਰਾਪਤ ਕਰਨ ਲਈ ਹਰ ਹੀਲਾ ਵਸੀਲਾ ਕਰ ਰਿਹਾ ਸੀ।
ਸ੍ਰੀ ਗੁਰੂ ਰਾਮਦਾਸ ਜੀ ਅਤੇ ਕਾਫੀ ਸੰਗਤ ਉਸ ਦੀਆਂ ਇਹਨਾਂ ਚਲਾਕੀਆਂ ਤੇ ਮਨ ਦੀ ਖੋਟ ਨੂੰ ਜਾਣਦੀ ਸੀ। ਇਸ ਸਾਖੀ ਵਿੱਚ ਸਾਨੂੰ ਭਾਵ ਮਿਲਦਾ ਹੈ ਕਿ ਸਾਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸੇਵਾ ਕਿਸੇ ਲਾਲਚ ਵਸ ਅਤੇ ਕਿਸੇ ਵੀ ਕੰਮਕਾਰਾਂ ਦੀ ਪੂਰਤੀ ਲਈ ਨਹੀਂ ਕਰਨੀ ਚਾਹੀਦੀ। ਸਾਨੂੰ ਸੇਵਾ ਆਪਣੇ ਮਨੁੱਖੀ ਜੀਵਨ ਨੂੰ ਸਫਲ ਬਣਾਉਣ ਵਾਸਤੇ ਅਤੇ ਗੁਰੂ ਮਹਾਰਾਜ ਦੀ ਬਖਸ਼ਿਸ਼ ਪ੍ਰਾਪਤ ਵਾਸਤੇ ਕਰਨੀ ਚਾਹੀਦੀ ਹੈ ਅਤੇ ਸਾਨੂੰ ਨਿਸਵਾਰਥ ਸੇਵਾ ਅਤੇ ਸਿੱਧੀ ਨੀਤ ਨਾਲ, ਸਾਫ਼ ਨੀਤ ਨਾਲ ਸੇਵਾ ਕਰਨੀ ਚਾਹੀਦੀ ਹੈ। ਸੋ ਇਸ ਸਾਖੀ ਨੂੰ ਪੜ੍ਹਦਿਆਂ ਹੋਇਆਂ ਇੱਕ ਨਹੀਂ ਅਨੇਕ ਪ੍ਰਕਾਰ ਦੀਆਂ ਗਲਤੀਆਂ ਹੋਈਆਂ ਹੈ ਜੀ। ਸੋ ਆਪ ਜੀ ਦਾ ਅਣਜਾਣ ਬੱਚਾ ਸਮਝ ਕੇ ਬਖਸ਼ ਲੈਣਾ ਜੀ। ਗੁਰੂ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।